ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਗਲੇ ਦਾ ਨਵਾਂ ਡਿਜ਼ਾਈਨ ਬਣਾਉਣ। ਉਹਦੇ ਵਾਸਤੇ ਆਪਾਂ ਨਾ ਬੁਕਰਮ ਦਾ ਪੀਸ ਲੈ ਲਿਆ, ਇਹ ਆਪਾਂ ਲੰਮਾ ਹੀ ਉਤਾਰ ਲਿਆ ਇੱਕ ਵਾਰੀ। ਇਹਦੀ ਚੌੜਾਈ ਹੈਗੀ ਆ ਸਾਢੇ ਸੱਤ ਇੰਚ ਤੇ ਇਹਨੂੰ ਇਸ ਤਰ੍ਹਾਂ ਆਪਾਂ ਜਿੰਨੇ ਇੱਕ ਮੀਟਰ ਦਾ ਆਪਣੀ ਬੁਕਰਮ ਸੀਗੀ ਤੇ ਮੀਟਰ ਦੀ ਲੰਬਾਈ ਸੀ ਉਤਾਰ ਲਏ, ਇਹਦੇ ਨਾਲੋਂ ਹੀ ਗਲਾ ਕਟਿੰਗ ਕਰ ਲਾਂਗੇ ਤੇ ਫਿਰ ਨਾਲ ਹੀ ਰੱਖ ਦਾਂਗੇ ਇਹਨੂੰ ਇਸੇ ਤਰ੍ਹਾਂ ਹੀ ਜੁੜੇ ਨੂੰ ਹੀ, ਕਿਉਂਕਿ ਫਿਰ ਅਗਲਾ ਗਲਾ ਕਟਿੰਗ ਕਰਨਾ ਹੋਊਗਾ ਫਿਰ ਉਹ ਸੌਖਾ ਹੈ। ਹੁਣ ਇੱਥੇ ਆਪਾਂ ਦੂਰਾ ਫੋਲਡ ਕਰਕੇ ਬੁਕਰਮ ਦੇ ਟੁੱਟੇ ਨੂੰ ਤੇ ਇਹਤੇ ਸਿਲਾਈ ਲਾ ਲੈਂਦੇ ਹਾਂ, ਕਿਉਂਕਿ ਸਿਲਾਈ ਲਾਉਣ ਨਾਲ ਨਾ ਫਿਰ ਆਪਣਾ ਇੱਧਰ ਉੱਧਰ ਬੁਕਰਮ ਰਿਸ਼ਕਦੀ ਨਹੀਂ। ਇਹ ਪੇਸਟਿੰਗ ਵਾਲੀ ਬੁਕਰਮ ਆ। ਇਸ ਤਰ੍ਹਾਂ ਸਿਲਾਈ ਲਾ ਲਈ। ਹੁਣ ਆਪਣਾ ਗਲਾ ਕਟਿੰਗ ਕਰਨ ਵੇਲੇ ਹਿੱਲਣਾ ਨਹੀਂਗਾ ਗਲਾ, ਇਸ ਤਰ੍ਹਾਂ ਰੱਖ ਲਿਆ ਨੂੰ। ਹੁਣ ਇਹ ਤੁਹਾਡੀ ਮਰਜ਼ੀ ਆ, ਕੋਈ ਮਰਜ਼ੀ ਸ਼ੇਪ ਦਾ ਗਲਾ ਕਟਿੰਗ ਕਰ ਸਕਦੇ ਹੋ, ਪਰ ਆਪਾਂ ਪੈਚ ਵਾਲਾ ਗਲਾ ਬਣਾਉਣਾ, ਵਿੱਚੋਂ ਪੈਚ ਲਾਉਣਾ, ਇੱਥੇ ਪੈਚ ਕੱਟਣਾ, ਉਸ ਹਿਸਾਬ ਨਾਲ ਕਟਿੰਗ ਕਰਾਂਗੇ। ਆਪਾਂ ਗਲੇ ਦੀ ਚੌੜਾਈ ਰੱਖਣੀ ਹੈ ਜੀ ਸਵਾ ਪੰਜ ਤਿਆਰ, ਢਾਈ ਤੋਂ ਇੱਕ ਪੁਆਇੰਟ ਉੱਤੇ ਰੱਖ ਲਿਆ। ਡੂੰਘਾਈ ਰੱਖਣੀ ਆ ਆਪਾਂ ਛੇ ਇੰਚ ਤਿਆਰ ਕਰਨੀ ਹੈ, ਸਾਢੇ ਛੇ, ਅੱਧਾ ਇੰਚ ਮਾਰਜਨ ਉੱਪਰ ਆ ਜਾਊਗਾ ਤੇ ਇੱਧਰ ਵੀ ਸਾਢੇ ਛੇ ਹੋ ਗਿਆ। ਇੱਥੋਂ ਢਾਈ ਤੋਂ ਇੱਕ ਪੁਆਇੰਟ ਉੱਤੇ ਇਸ ਤਰ੍ਹਾਂ ਚੌਰਸ ਸ਼ੇਪ ਹੋ ਗਈ, ਇੱਥੇ ਗਲਾਈ ਪਾ ਦਾਂਗੇ ਆਪਾਂ। ਇੱਥੇ ਬਣਾਵਾਂਗੇ ਆਪਾਂ ਪੈਚ। ਇਹ ਆਪਾਂ ਬਣਾਵਾਂਗੇ ਜੀ ਤਿੰਨ ਚੁੰਡਾ ਜਾਂ ਚੌਰਸ, ਮਤਲਬ ਕਿ ਇਹਦੀ ਲੰਬਾਈ ਰੱਖਾਂਗੇ ਆਪਾਂ ਸਾਢੇ ਚਾਰ ਤੇ ਚੌੜਾਈ ਹੈ ਜਿਹੜੀ ਉਹ ਆਪਾਂ ਥੋੜ੍ਹੀ ਜਿਹੀ ਘੱਟ ਕਰਾਂਗੇ, ਉਹ ਰੱਖਾਂਗੇ ਸਾਢੇ ਤਿੰਨ। ਇੱਥੋਂ ਇਸ ਤਰ੍ਹਾਂ ਇੱਧਰ, ਠੀਕ ਹੈ ਜੀ। ਹੁਣ ਪਹਿਲਾਂ ਆਪਾਂ ਗਲਾ ਜਿਹੜਾ ਸਾਈਡਾਂ ਤੋਂ ਕਟਿੰਗ ਕਰ ਦਿੰਨੇ ਆ ਇਸ ਤਰ੍ਹਾਂ ਨਾਲ। ਹੁਣ ਤੁਹਾਨੂੰ ਦੱਸਾਂਗੇ ਆਪਾਂ ਵੀ ਜਿਹੜੇ ਆਪਣੀ ਫਾਲਤੂ ਬੁਕਰਮ ਬਚੂਗੀ ਉਹ ਕਿਸ ਤਰ੍ਹਾਂ ਕੰਮ ਆਊਗੀ ਬਾਅਦ ਵਿੱਚ। ਇਹ ਆਪਾਂ ਬਾਹਰਲੀ ਸਾਈਡ ਤੋਂ ਕਟਿੰਗ ਕਰ ਰਹੇ ਹਾਂ, ਆ ਬਾਹਰਲੀ ਸਾਈਡ ਤੋਂ ਗਲਾ। ਹੁਣ ਆ ਇਸੇ ਤਰ੍ਹਾਂ ਹੀ ਛੱਡ ਲਿਆ ਆਪਾਂ ਗਲਾ, ਜਦੋਂ ਅਗਲਾ ਗਲਾ ਕਟਿੰਗ ਕਰਾਂਗੇ ਇੱਥੋਂ ਨਿਸ਼ਾਨ ਲੱਗ ਜਾਣਗੇ। ਆ ਆਪਣੀ ਇੰਨੀ ਬੁਕਰਮ ਨਹੀਂ ਵੇਸਟ ਹੋਣੀ ਸੀ, ਵਿੱਚ ਕੰਮ ਆ ਜਾਊਗੀ ਜੀ, ਠੀਕ ਆ। ਇਹਨੂੰ ਆਪਾਂ ਹੁਣ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਗਲਾ ਕਟਿੰਗ ਕਰਦੇ ਹਾਂ ਇੱਥੋਂ।
ਇੱਥੋਂ ਗੁਲਾਈ ਦੇਣਾ। ਆਹ ਜਿਹੜੇ ਪੀਸ ਬਚ ਜਾਂਦੇ ਆਪਾਂ ਇਹ ਵੀ ਜੀ ਸਿੱਟਦੇ ਨਹੀਂ ਹੁੰਦੇ, ਵੇਸਟ ਨਹੀਂ ਕਰਦੇ, ਇਹਨਾਂ ਨੂੰ ਵੀ ਸਾਂਭ ਕੇ ਰੱਖ ਲੈਂਦੇ ਹਾਂ, ਕਈ ਵਾਰੀ ਛੋਟਾ ਮੋਟਾ ਡਿਜ਼ਾਈਨ ਬਣਾਉਣ ਦੇ ਕੰਮ ਆਉਂਦੇ ਆ। ਹੁਣ ਆਪਾਂ ਸਿਲਾਈ ਲੈਂਦੇ ਹਾਂ ਡੇਢ ਇਸ ਤਰ੍ਹਾਂ। ਆਹ ਆਪਣਾ ਗਲਾ ਹੋ ਗਿਆ ਕਟਿੰਗ। ਇੱਥੋਂ ਆਪਾਂ ਕਟਿੰਗ ਕਰਾਂਗੇ ਗਲੇ ਨੂੰ। ਜੇ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਪਰ ਆਪਾਂ ਕਟਿੰਗ ਕਰਾਂਗੇ ਇੱਥੋਂ ਗਲਾ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇਹਨੂੰ ਕੱਪੜੇ ਤੇ ਲਾ ਲਿਆਉਣੇ ਪ੍ਰੈਸ ਨਾਲ। ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਕੱਪੜੇ ਤੇ ਗਲਾ ਲਾ ਲਿਆਂਦਾ ਤੇ ਇਹਦਾ ਆਹ ਆਪਾਂ ਪੈਚ ਸਲਵਾਰ ਨਾਲ ਦਾ ਮੈਚਿੰਗ ਸੂਟ ਸੀ ਤੇ ਸਲਵਾਰ ਨਾਲ ਦੇ ਕੱਪੜੇ ਤੇ ਆਪਾਂ ਪੇਸਟਿੰਗ ਪੇਪਰ ਲਾ ਕੇ ਇਸ ਤਰ੍ਹਾਂ ਦਾ ਪੈਚ ਬਣਾ ਲਿਆਂਦਾ, ਜਿਹੜਾ ਇਹਦੇ ਵਿੱਚ ਰੱਖਾਂਗੇ ਜੀ। ਠੀਕ ਹੈ ਜੀ। ਹੁਣ ਆਪਾਂ ਗਲਾ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਲਾ ਲੈਂਦੇ ਆਪਾਂ ਟੱਕ, ਫਿਰ ਇੱਥੇ ਚੁੰਡਾ ਚੋਂ ਮੋੜਨਾ ਸੌਖਾ ਹੋ ਜਾਂਦਾ। ਇਸ ਤਰ੍ਹਾਂ ਆਪਾਂ ਜਿਵੇਂ ਆਪਾਂ ਆਮ ਗਲਾ ਮੋੜਦੇ ਉਸੇ ਤਰ੍ਹਾਂ ਹੀ। ਇਸ ਤਰ੍ਹਾਂ ਹੁਣ ਆਪਾਂ ਗਲੇ ਦੇ ਚਾਰ ਚੁਫੇਰੇ ਕੱਪੜਾ ਫੋਲਡ ਕਰ ਲਿਆ। ਹੁਣ ਗਲੇ ਦੀ ਆਪਾਂ ਲੰਬਾਈ ਨਾਪ ਲੈਂਦੇ ਹਾਂ। ਆਪਾਂ ਰੱਖਣੀ ਹੈ ਜੀ ਛੇ ਇੰਚ ਤਿਆਰ। ਇੱਥੇ ਤੱਕ ਆ ਫਾਲਤੂ ਕੱਪੜਾ ਜਿਹੜਾ ਆਪਾਂ ਵੈਸੇ ਹੀ ਛੱਡ ਲਿਆ ਸੀ, ਕਈ ਵਾਰੀ ਗਲਾ ਆਪਣਾ ਵੱਧ ਰੱਖਣਾ ਪੈ ਜਾਂਦਾ, ਤਾਂ ਕਰਕੇ ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਕਟਿੰਗ। ਇਸ ਤਰ੍ਹਾਂ ਸੈਂਟਰ ਚ ਲਾ ਲਾਂਗੇ ਟੱਕ। ਆਹ ਆਪਾਂ ਨਾ ਕਮੀਜ਼ ਦਾ ਅਗਲਾ ਹਿੱਸਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਲੋਈਆਂ ਵਗੈਰਾ ਪਾ ਕੇ ਤਿਆਰ ਕਰ ਲਿਆ। ਹੁਣ ਇਹਦੇ ਤੇ ਲਾਵਾਂਗੇ ਗਲਾ। ਗਲਾ ਜਿਵੇਂ ਆਪਾਂ ਆਮ ਗਲਾ ਲਾਉਣੇ ਉਸੇ ਤਰ੍ਹਾਂ ਹੀ ਲਾਵਾਂਗੇ। ਇਸ ਤਰ੍ਹਾਂ ਉੱਪਰ ਰੱਖਾਂਗੇ ਤੇ ਹੁਣ ਬੁਕਰਮ ਦੇ ਨਾਲ ਨਾਲ ਸਿਲਾਈ ਲਾਵਾਂਗੇ।
ਇਹ ਕਾਟਨ ਦਾ ਕੱਪੜਾ ਜੀ ਤੇ ਗਲਾ ਨਾਲ ਹੀ ਕੱਪੜਾ 'ਚ ਇੱਕ ਦੂਸਰੇ ਦੇ ਲੱਗ ਜਾਂਦਾ, ਨਹੀਂ ਤੁਸੀਂ ਪਿੰਨਾਂ ਵਗੈਰਾ ਵੀ ਲਾ ਸਕਦੇ ਹੋ। ਇਸ ਤਰ੍ਹਾਂ ਹੁਣ ਜਿਸ ਤਰ੍ਹਾਂ ਦਾ ਸ਼ੇਪ ਦਾ ਆਪਾਂ ਪੈਚ ਕਟਿੰਗ ਕੀਤਾ, ਉਸ ਤਰ੍ਹਾਂ ਸਿਲਾਈ ਲਾ ਲਾਂਗੇ। ਇਹ ਗਲਾ ਆਪਾਂ ਬਿਨਾਂ ਲੈਸ ਤੋਂ ਬਣਾਵਾਂਗੇ ਜੀ। ਕਮੀਜ਼ 'ਚ ਆਪਾਂ ਜਿਸ ਕਲਰ ਦੀ ਲੈਸ ਲਾਈ ਆ, ਚਾਕਾਂ ਤੇ ਲਾਵਾਂਗੇ, ਬਾਹਾਂ ਤੇ, ਤੇ ਉਸ ਕਲਰ ਦੇ ਧਾਗੇ ਨਾਲ ਆਪਾਂ ਐਂਕਰਿੰਗ ਕਰ ਦਾਂਗੇ ਇਹਦੇ ਵਿੱਚ, ਕਿਉਂਕਿ ਲੈਸ ਜੀ ਘੱਟ ਸੀ ਤਾਂ ਕਰਕੇ ਆਪਾਂ ਇਹ ਡਿਜ਼ਾਈਨ ਬਣਾ ਰਹੇ ਹਾਂ। ਠੀਕ ਆ। ਆ ਹੁਣ ਦੇਖੋ ਆਪਣਾ ਗਲਾ ਬਣ ਗਿਆ। ਹੁਣ ਇਹਦੀ ਕਟਿੰਗ ਕਰ ਦਿੰਦੇ ਹਾਂ। ਤੇ ਲਾ ਦਿੰਦੇ ਟੱਕ। ਹੁਣ ਆਹ ਪੈਚ ਆ ਜਿਹੜਾ, ਇਹਨੂੰ ਵਿੱਚੋਂ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਧਿਆਨ ਨਾਲ ਕਟਿੰਗ ਕਰਨਾ, ਕਈ ਵਾਰੀ ਕੱਪੜਾ ਵੱਧ ਕੱਟਿਆ ਜਾਵੇ ਤਾਂ ਫਿਰ ਆਪਣੀ ਸਿਉਣ ਨਿਕਲਣ ਦਾ ਖਤਰਾ ਜੀ। ਇਹਦੇ ਵੀ ਆਪਾਂ ਇਸ ਤਰ੍ਹਾਂ ਚਾਰੇ ਚੁੰਡਾਂ 'ਚ ਟੱਕ ਲਾ ਲਾਂਗੇ ਇਸ ਤਰ੍ਹਾਂ। ਇੱਥੋਂ ਜਿਹੜਾ ਇਹ ਕੱਪੜਾ ਜ਼ਿਆਦਾ ਹੈ ਨਾ, ਥੋੜ੍ਹਾ ਜਿਹਾ ਆਪਾਂ ਕਟਿੰਗ ਕਰ ਦਾਂਗੇ, ਨਹੀਂ ਇੱਥੋਂ ਮੋਟਾ ਜਿਹਾ ਹੋ ਜਾਊਗਾ। ਹੁਣ ਇਹਨੂੰ ਇਸ ਤਰ੍ਹਾਂ ਗਲੇ ਨੂੰ ਆਪਾਂ ਪਲਟਾ ਲਾਂਗੇ, ਆ ਚੁੰਡਾ ਚੰਗੀ ਤਰ੍ਹਾਂ ਕੱਢ ਦਾਂਗੇ। ਹੁਣ ਆਪਾਂ ਇਹਦੇ ਚਾਰ ਚੁਫੇਰੇ ਨਾ ਕੱਚੀ ਸਿਲਾਈ ਲਾ ਲੈਂਦੇ ਹਾਂ ਪਹਿਲਾਂ ਮੋਟਾ ਬਹਾ ਕਰਕੇ। ਇਹ ਸਿਲਾਈ ਆਪਾਂ ਮੋਟੇ ਬਖੇ ਨਾਲ ਲਾਈ ਹੈ ਜੀ, ਤਰਪਾਈ ਹੋਈ ਜਾਊਗੀ, ਹੋ ਜੂਗੀ ਜਦੋਂ, ਉਦੋਂ ਸਿਲਾਈ ਆਪੇ ਉਧੜ ਜੂਗੀ।
ਇੱਕ ਵਾਰੀ ਆ ਦੇਖੋ, ਆਪਣਾ ਗਲਾ ਰੈਡੀ ਹੋ ਗਿਆ। ਹੁਣ ਆਪਾਂ ਵਿੱਚ ਵਿੱਚ ਜਿਹੜਾ ਪੈਚ ਲਾਉਣਾ ਉਹ ਰੈਡੀ ਕਰ ਲਈਏ। ਆਹ ਆਪਣਾ ਹੈਗਾ ਕੱਪੜਾ ਜਿਹੜੇ ਤੇ ਪੈਚ ਲਾਇਆ ਆਪਾਂ। ਹਾਂ, ਆਪਾਂ ਬਾਹਾਂ ਤੇ ਚਾਕਾਂ ਤੇ ਆਹ ਵਾਲੀ ਲੈਸ ਲਾਉਣੀ ਹੈ। ਤੇ ਇਸ ਕਲਰ ਦੀਆਂ ਨਾ ਆਪਾਂ ਰੀਲਾਂ ਲੈ ਲਈਆਂ ਚਾਰ ਪੰਜ, ਤੇ ਉਹ ਧਾਗਾ ਫਿਰਕੀ ਤੇ ਭਰ ਲਿਆ ਪੰਜ ਲੜਾ ਕਰਕੇ। ਹੁਣ ਆਪਾਂ ਇਹਦੇ ਵਿੱਚ ਐਂਕਰਿੰਗ ਕਰ ਦਾਂਗੇ ਉਹਦੇ ਨਾਲ, ਠੀਕ ਹੈ ਜੀ। ਇਹਨੂੰ ਆਪਾਂ ਹੇਠਾਂ ਪਾ ਲੈਂਦੇ ਹਾਂ ਫਿਰਕੀ 'ਚ। ਜਦੋਂ ਇਹ ਫਿਰਕੀ ਪਾਉਣੀ ਹੈ ਤੁਸੀਂ ਜ਼ਿਆਦਾ ਲੜ ਵਾਲੇ ਧਾਗੇ ਵਾਲੀ, ਤੁਸੀਂ ਇਹਨੂੰ ਨਾ ਇਸ ਤਰ੍ਹਾਂ ਥੋੜ੍ਹਾ ਜਿਹਾ ਨਟ ਨੂੰ ਇਹਨੂੰ ਲੂਜ਼ ਕਰ ਲਓ, ਕਿਉਂਕਿ ਧਾਗਾ ਜ਼ਿਆਦਾ ਮੋਟਾ ਹੋ ਜਾਂਦਾ, ਫਿਰ ਖਿੱਚ ਪੈਣ ਲੱਗ ਜਾਂਦੀ ਹੈ। ਹੁਣ ਇਹਦੇ ਵਿੱਚ ਆਪਾਂ ਨਾ ਇਸ ਤਰ੍ਹਾਂ ਆ ਜਿਹੜਾ ਪੇਸਟਿੰਗ ਪੇਪਰ ਵਾਲਾ ਕੱਪੜਾ ਉਹ ਹੇਠਾਂ ਵਾਲੇ ਪਾਸੇ ਕਰ ਲਾਂਗੇ, ਜਿਹੜਾ ਦੂਸਰਾ ਉੱਪਰ ਕਰ ਲਾਂਗੇ ਤੇ ਇਹਦੇ ਉੱਤੇ ਕਰ ਦਾਂਗੇ ਆਪਾਂ ਐਂਕਰਿੰਗ। ਉਹ ਤੁਹਾਡੀ ਮਰਜ਼ੀ, ਤੁਸੀਂ ਟੇਢੀਆਂ ਲਾਈਨਾਂ ਵੀ ਲਾ ਸਕਦੇ ਹੋ, ਬਟ ਆਪਾਂ ਸਿੱਧੀਆਂ ਲਾਈਨਾਂ ਲਾਵਾਂਗੇ ਇਸ ਤਰ੍ਹਾਂ। ਦੇਖਾਂਗੇ ਜੇ ਸੋਹਣਾ ਲੱਗਿਆ ਫਿਰ ਆਪਾਂ ਇਹਦੇ ਵਿੱਚ ਡੱਬੇ ਵੀ ਬਣਾ ਦਾਂਗੇ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਪਰ ਆਪਾਂ ਨਿਸ਼ਾਨ ਨਹੀਂ ਲਾਏ ਕਿਉਂਕਿ ਆਪਾਂ ਤੱਕ ਜੀ ਨਾਲ ਹੀ ਡਿਜ਼ਾਈਨਿੰਗ ਕਰ ਦਾਂਗੇ ਜੀ। ਸਲਾਈਆਂ ਮਾਰ ਕੇ ਫਿਰ ਦੇਖਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਵੀ ਲਾ ਦਿੰਦੇ ਹਾਂ, ਸਲਾਈਆਂ ਟੇਢੀਆਂ ਵੀ ਲਾ ਦਾਂਗੇ। ਇੱਥੋਂ ਲੱਗਾਂਗੇ ਲਾਉਣ। ਇਸ ਤਰ੍ਹਾਂ ਇੱਕ ਲਾਈਨ ਲਾ ਲਈ, ਹੁਣ ਇਸ ਤਰ੍ਹਾਂ ਦੂਸਰੀ ਲਾ ਦਾਂਗੇ। ਜਿੰਨਾ ਸਪੇਸ ਆਪਾਂ ਇੱਕ ਲਾਈਨ ਛੱਡਿਆ ਓਨਾ ਹੀ ਦੂਸਰੀ 'ਚ। ਆਪਾਂ ਸਲਾਈਆਂ ਲਾ ਲੈਂਦੇ ਹਾਂ, ਡਿਜ਼ਾਈਨ ਪਤਾ ਨਹੀਂ ਕਿੱਦਾਂ ਦਾ ਬਣੇਗਾ।
ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਗਿਆ। ਸਿਲਾਈਆਂ ਆਪਾਂ ਲਾ ਲਈਆਂ। ਹੁਣ ਆਪਾਂ ਇਹਨੂੰ ਗਲੇ ਦੇ ਵਿਚਕਾਰ ਰੱਖਾਂਗੇ। ਪਹਿਲਾਂ ਆਪਾਂ ਫਿਰਕੀ ਬਦਲ ਗਏ ਜੀ। ਫਿਰਕੀ ਆਪਾਂ ਬਦਲ ਲਈ, ਹੁਣ ਨਾਲ ਦੀ ਪਾ ਲਈ ਤੇ ਇਹਨੂੰ ਇਸ ਤਰ੍ਹਾਂ ਹੁਣ ਰੱਖਾਂਗੇ ਪੈਚ ਨੂੰ। ਇਹਨੂੰ ਬਿਲਕੁਲ ਨਾਲ ਜੋੜਨਾ ਹੋਊਗਾ ਆਪਾਂ। ਇੱਥੋਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਇਹ ਸਿਲਾਈ ਆਪਾਂ ਜਿਹੜੀ ਬਰੀਕ ਵਖੇ ਨਾਲ ਲਾਵਾਂਗੇ, ਕਿਉਂਕਿ ਹੁਣ ਇਹ ਉਧੇੜਨਾ ਨਹੀਂ ਹੋਊਗਾ ਨਾ, ਇਹ ਆਪਾਂ ਪੱਕਾ ਕੰਮ ਨਹੀਂ ਕਰਨਾ ਹੋਊਗਾ। ਇੱਥੋਂ ਮੋੜ ਕੇ ਫਿਰ ਇਹਦੇ ਉੱਤੇ ਸਿਲਾਈ ਲਾ ਦਾਂਗੇ ਥੋੜ੍ਹੀ ਜਿਹੀ। ਹੁਣ ਆਪਾਂ ਨਾ ਗਲੇ ਦੇ ਵੀ ਇੱਥੇ ਸਿਲਾਈ ਲਾ ਦਿੰਨੇ ਇੱਕ, ਫਿਰ ਉੱਪਰ ਆ ਜਾਣੀ ਲੱਗਦਾ, ਫਿਰ ਨਾਲ ਮੈਚ ਕਰ ਜੂਗਾ। ਇੱਥੋਂ ਤੱਕ ਲੈ ਕੇ ਠੀਕ ਹੈ ਜੀ। ਆ ਆਪਣਾ ਗਲਾ ਹੋ ਗਿਆ ਤਿਆਰ। ਬਿਨਾਂ ਲੈਸ ਤੋਂ ਆਪਾਂ ਗਲਾ ਰੈਡੀ ਕਰ ਦਿੱਤਾ। ਕਈ ਵਾਰੀ ਤੁਹਾਡੇ ਕੋਲੇ ਵੀ ਲੈਸ ਨਹੀਂ ਹੁੰਦੀ, ਤੁਸੀਂ ਵੀ ਇਦਾਂ ਦੇ ਡਿਜ਼ਾਈਨ ਬਣਾ ਸਕਦੇ ਹੋ ਗਲੇ ਦੇ। ਬਿਨਾਂ ਲੈਸ ਤੋਂ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ ਜੀ। ਜੇ ਥੋੜ੍ਹੀ ਬਹੁਤੀ ਹੋਵੇ ਵੀ ਤਾਂ ਇਸ ਤਰ੍ਹਾਂ ਕੱਟ ਕੇ ਵੀ ਲੱਗ ਸਕਦੀ ਹੈ ਵਿੱਚ।
ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਹੈ ਆਪਣਾ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ।